ਘਰਾਂ ਦੇ ਮੂਹਰੇ, ਮੰਤਰੀਆਂ ਸਾਹਿਬਾਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਆ, ਜਦ ਤੱਕ ਇਹ ਜਿਹੜਾ ਮਸਲਾ ਆ ਹੱਲ।
को जो प्रोटेस्ट किया जा रहा है, ये प्रोटेस्ट एक साल पहले ਚੰਡੀਗੜ੍ਹ ਦੀਆਂ ਤਿੰਨ ਦਿਨ ਦਾ ਧਰਨਾ ਲੱਗਿਆ ਸੀ ਪੂਰੇ ਸੰਯੁਕਤ ਕਿਸਾਨ ਮੋਰਚੇ ਦਾ, ਔਰ ਉਹਦੇ ਵਿੱਚ ਇਹ ਮੰਗਾਂ ਜਿਹੜੀਆਂ ਦੋ ਤੋਂ ਤਿੰਨ ਵਾਰ ਜਿਹੜੀਆਂ ਸਰਕਾਰ ਦੇ ਨਾਲ ਡਿਸਕਸ ਹੋਈਆਂ ਸੀ, ਔਰ ਸਰਕਾਰ ਨੇ ਇੱਕ ਸਾਲ ਦਾ ਟਾਈਮ ਲਿਆ, ਇੱਕ ਸਾਲ ਦੇ ਵਿੱਚ ਇਹ ਮੰਗਾਂ ਜਿਹੜੀਆਂ ਲਾਗੂ ਕਰ ਦਿੱਤੀਆਂ।
ਸਤਿ ਸ਼੍ਰੀ ਅਕਾਲ।
ਜਦੋਂ ਇੱਕ ਸਾਲ ਦੇ ਵਿੱਚ ਲਾਗੂ ਨਹੀਂ ਹੋਈਆਂ ਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਕਰਕੇ ਪੰਜ ਮਾਰਚ ਦਾ ਜਿਹੜਾ ਉਹ ਚੰਡੀਗੜ੍ਹ ਵਿਖੇ ਇੱਕ ਸੈਪਰੇਟ ਜਗ੍ਹਾ ਲੈ ਕੇ ਹਾਈਵੇ ਛੱਡ ਕੇ ਜਿਹੜਾ ਉਹ ਧਰਨਾ ਲਾਉਣ ਦਾ ਜਿਹੜੀ ਰੂਪਰੇਖਾ ਉਹ ਤਿਆਰ ਕੀਤੀ ਗਈ।
ਘਰਾਂ ਦੇ ਮੂਹਰੇ, ਮੰਤਰੀਆਂ ਸਾਹਿਬਾਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਆ, ਜਦ ਤੱਕ ਇਹ ਜਿਹੜਾ ਮਸਲਾ ਆ ਹੱਲ।
ਉਸ ਨੂੰ ਦੇਖਦੇ ਹੋਏ ਸੀਐਮ ਸਾਹਿਬ ਨੇ ਤਿੰਨ ਮਾਰਚ ਨੂੰ ਮੀਟਿੰਗ ਸੱਦੀ ਆ, ਔਰ ਮੀਟਿੰਗ ਦੇ ਵਿੱਚ ਜਿਹੜਾ ਜਦੋਂ ਅੱਠਵਾਂ ਏਜੰਡਾ ਜਿਹੜਾ ਉਹਨਾਂ ਦੇ ਹੀ ਮਹਿਕਮੇ ਦੇ ਨਾਲ, ਕੋਆਪਰੇਟਿਵ ਡਿਪਾਰਟਮੈਂਟ ਨਾਲ ਆਇਆ, ਤੇ ਉਹ ਇੰਨੇ ਜ਼ਿਆਦਾ ਤਲਖੀ ਦੇ ਵਿੱਚ ਆ ਗਏ ਕਿ ਤੁਸੀਂ ਜੇ ਪੰਜ ਦਾ ਧਰਨਾ ਲਾਓਗੇ ਤਾਂ ਮੈਂ ਤੁਹਾਡੀ ਗੱਲ ਨਹੀਂ ਸੁਣੂੰਗਾ, ਕਿ ਦੇਖੋ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਤਾਂ ਧਰਨਾ ਤੇ ਅਸੀਂ ਲਾਵਾਂਗੇ।
ਸਤਿ ਸ਼੍ਰੀ ਅਕਾਲ।
ਔਰ ਤਿੰਨ ਤਰੀਕ ਰਾਤ ਨੂੰ ਬਾਰਾਂ ਵਜੇ ਹੀ ਜਿਹੜਾ ਪੂਰਾ ਪੰਜਾਬ ਆ ਉਹ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਔਰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹਿਆਂ ਦੇ ਲੀਡਰ, ਬਲਾਕ ਦੇ ਲੀਡਰ ਆ, ਸਾਰਿਆਂ ਦੇ ਘਰਾਂ ਨੂੰ ਸੀਲ ਕਰਕੇ
ਘਰਾਂ ਦੇ ਮੂਹਰੇ, ਮੰਤਰੀਆਂ ਸਾਹਿਬਾਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਆ, ਜਦ ਤੱਕ ਇਹ ਜਿਹੜਾ ਮਸਲਾ ਆ ਹੱਲ।
ਸਤਿ ਸ਼੍ਰੀ ਅਕਾਲ।
ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ।
ਦੇਖੋ, ਜਦੋਂ ਪਿਛਲੀਆਂ ਸਰਕਾਰਾਂ ਸੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਵਿਰੋਧੀ ਧਿਰ 'ਚ ਸੀਗੇ, ਉਸ ਵੇਲੇ ਕਹਿੰਦੇ ਸੀ ਕਿ ਇਹ ਜਿਹੜਾ ਪੰਜਾਬ ਆ ਇਹ ਬਿਨਾਂ ਧਰਨਿਆਂ ਤੋਂ ਰਹਿਤ ਹੋ ਜਾਊਗਾ, ਪਰ ਉਲਟ ਉਹਦਾ ਨਿਕਲਿਆ।
ਘਰਾਂ ਦੇ ਮੂਹਰੇ, ਮੰਤਰੀਆਂ ਸਾਹਿਬਾਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਆ, ਜਦ ਤੱਕ ਇਹ ਜਿਹੜਾ ਮਸਲਾ ਆ ਹੱਲ।
ਕੋਈ ਮਹਿਕਮਾ ਐਸਾ ਨਹੀਂ ਜੇ ਜਿਹੜਾ ਧਰਨਾ ਨਹੀਂ ਲਾਉਂਦਾ। ਜੇ ਕਿਸਾਨਾਂ ਨਾਲ ਤੁਸੀਂ ਦੇਖਿਆ ਪਿੱਛੇ ਪੰਜ ਤਰੀਕ ਨੂੰ, ਚਾਰ ਤਰੀਕ ਨੂੰ ਜੋ ਕੀਤਾ, ਜੋ ਤਹਿਸੀਲਦਾਰਾਂ ਨਾਲ ਕੀਤਾ, ਜੋ ਮਾਸਟਰਾਂ ਨੂੰ ਕਰ ਰਹੇ ਆ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲ ਰਹੇ ਆ, ਚੁੰਨੀਆਂ ਲਾਹ ਰਹੇ ਆ।
ਸਤਿ ਸ਼੍ਰੀ ਅਕਾਲ।
ਇਸ ਕਰਕੇ ਅੱਜ ਤੋਂ ਇਹਨਾਂ ਨੇ ਇੱਕ ਸਾਲ ਪਹਿਲਾਂ ਤਿੰਨ ਦਿਨ ਚੰਡੀਗੜ੍ਹ ਧਰਨਾ ਲਾਇਆ ਸੀ, ਜਿਹਦੇ ਵਿੱਚ ਅਠਾਰਾਂ ਮੰਗਾਂ ਸਾਡੀਆਂ ਨੇ ਮੰਨੀਆਂ ਸੀ, ਇੱਕ ਸਾਲ ਦੇ ਵਿੱਚ ਅਸੀਂ ਲਾਗੂ ਕਰ ਦੇਵਾਂਗੇ, ਪਰ ਉਹ ਲਾਗੂ ਨਹੀਂ ਕੀਤੀਆਂ ਗਈਆਂ। ਦੁਬਾਰਾ ਐਸਕੇਐਮ ਨੇ ਪੰਜ ਤਰੀਕ ਦੀ ਕਾਲ ਦਿੱਤੀ ਕਿ ਚੰਡੀਗੜ੍ਹ ਇੱਕ ਸੇਫ ਜਗ੍ਹਾ ਤੇ ਚੌਂਤੀ ਸੈਕਟਰ ਦੇ ਵਿੱਚ ਅਸੀਂ ਗਰਾਊਂਡ ਦੇ ਵਿੱਚ ਧਰਨਾ ਲਾਵਾਂਗੇ, ਪਰ ਇਹ ਮੁੱਖ ਮੰਤਰੀ ਇੰਨਾ ਮੈਂਟਲ ਹੋ ਗਿਆ, ਇੰਨਾ ਘਬਰਾ ਗਿਆ ਕਿ ਇਹਨੇ ਘਰ ਘਰ ਜਾ ਕੇ ਪਿੰਡੋਂ ਚੁੱਕ ਚੁੱਕ ਕੇ ਕਿਸਾਨ ਜਥੇਬੰਦੀਆਂ ਦੇ ਲੀਡਰ, ਚਾਹੇ
ਘਰਾਂ ਦੇ ਮੂਹਰੇ, ਮੰਤਰੀਆਂ ਸਾਹਿਬਾਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਆ, ਜਦ ਤੱਕ ਇਹ ਜਿਹੜਾ ਮਸਲਾ ਆ ਹੱਲ।
ਸਤਿ ਸ਼੍ਰੀ ਅਕਾਲ।
ਜ਼ਿਲ੍ਹੇ ਦੇ ਸੀਗੇ ਤੇ ਚਾਹੇ ਪੰਜਾਬ ਦੇ, ਸਾਰੇ ਅੰਦਰ ਹੀ ਲਿਆ ਕੇ ਬੰਦ ਕਰ ਦਿੱਤੇ ਔਰ ਚੰਡੀਗੜ੍ਹ 'ਚ ਐਂਟਰ ਨਹੀਂ ਹੋਣ ਦਿੱਤਾ। ਕਹਿੰਦਾ ਨਾ ਹੋਣ ਦਊਗਾ, ਨਾ ਕਰਨ ਦਊਗਾ, ਮੈਂ ਆਪਣੀ ਮਰਜ਼ੀ ਕਰੂੰਗਾ। ਇਸ ਕਰਕੇ ਸਾਨੂੰ ਦੁਬਾਰਾ ਐਸਕੇਐਮ ਨੇ ਕਾਲ ਦਿੱਤੀ, ਪੰਜਾਬ ਦੇ ਚੁਰਾਨਵੇਂ ਵਿਧਾਇਕ ਆਮ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਮੂਹਰੇ ਅੱਜ ਧਰਨੇ ਲਾਉਣੇ।
ਘਰਾਂ ਦੇ ਮੂਹਰੇ, ਮੰਤਰੀਆਂ ਸਾਹਿਬਾਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਆ, ਜਦ ਤੱਕ ਇਹ ਜਿਹੜਾ ਮਸਲਾ ਆ ਹੱਲ।
ਜੇਕਰ ਫੇਰ ਵੀ ਮਸਲਾ ਹੱਲ ਨਾ ਹੋਇਆ, ਇਸ ਤੋਂ ਬਾਅਦ ਐਸਕੇਐਮ ਦੀ ਮੀਟਿੰਗ ਹੋਊਗੀ, ਜੋ ਕਰ ਦੇਵਾਂਗੇ ਅਸੀਂ ਉਹਦੇ ਤੇ ਅਗਲੀ ਕਾਰਵਾਈ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ।